ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਵਾਰ ਸਿੰਘ ਹੋਰਾਂ ਨੇ, ਤਰਨਜੀਤ ਨੇ, ਬੀਬਾ ਜੀ ਹੋਰਾਂ ਨੇ ਇਲੈਕਸ਼ਨ ਦੇ ਸੰਬੰਧ 'ਚ ਬੇਨਤੀ ਕੀਤੀ। ਦੇਖੋ, ਪੰਜਾਬ ਦੀ ਬਹੁਤ ਵੱਡੀ ਹਿਸਟਰੀ ਹੈ, ਬਹੁਤ ਵੱਡਾ ਇਤਿਹਾਸ ਹੈ ਸ਼੍ਰੋਮਣੀ ਅਕਾਲੀ ਦਲ ਦਾ, ਪੰਜਾਬੀਆਂ ਦਾ। ਪਰ ਅਸੀਂ ਬਾਈ ਚ ਆਣ ਕੇ ਮਾਰ ਖਾ ਗਏ। ਬਾਨਵੇਂ ਐਮਐਲਏ ਉਹਨਾਂ ਦੇ ਜਿਤਾ ਕੇ ਆਪਾਂ ਜੋ ਉਹਦੇ ਵਿੱਚ ਵੀ ਮਾਰੀ ਗਏ। ਸੋਚਿਆ ਸੀਗਾ ਵੀ ਕਰਨ ਕਿੱਧਰ ਜਾ ਕਿੱਧਰ ਰਹੇ ਆ, ਤੁਰਨ ਕਿੱਧਰ ਰਹੇ ਆ, ਦਬੱਲੀ ਗਏ ਵੀ ਬਦਲਾਓ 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 ਵਾਲੇ ਤੇ ਪਾ ਕੇ ਅੱਜ ਪੰਜਾਬ ਦੀ ਹਾਲਤ ਕੀ ਹੋ ਗਈ। ਈਵਨ ਸਾਡੀਆਂ ਜ਼ਮੀਨਾਂ ਵੀ ਖੋਹਣ ਲੱਗ ਪਏ। ਕਦੀ ਸੋਚਿਆ ਸੀ ਆਪਾਂ? ਅੱਗੇ ਅਡਾਨੀ ਅੰਬਾਨੀਆਂ ਦਾ ਰੌਲਾ ਪੈਂਦਾ ਸੀ, ਇਹਨਾਂ ਨੇ ਆਹ ਕਰ ਦੇਣਾ, ਉਹ ਕਰ ਦੇਣਾ, ਉਹਨਾਂ ਦੇ ਪਤਾ ਨਹੀਂ ਕਰਨਾ ਹੈ ਕਿ ਨਹੀਂ ਕਰਨਾ, ਕਿ ਹੋਣਾ ਹੈ ਕਿ ਹੋਣਾ। ਇਹਨਾਂ ਦੇ ਕਰਕੇ ਵਿਖਾਤਾ, ਨੋਟੀਫਿਕੇਸ਼ਨ ਵੀ ਹੋ ਗਿਆ ਉਹਦੇ ਤੇ। ਜਾਂ ਨਾ ਅਕਾਲੀ ਦਲ ਪ੍ਰਧਾਨ ਸਾਹਿਬ ਤਗੜੇ ਹੋ ਕੇ ਲੜਦੇ, ਰੈਲੀਆਂ ਨਾ ਹੁੰਦੀਆਂ, ਕਿਸਾਨ ਜਥੇਬੰਦੀਆਂ ਨਾ ਲੱਗੀਆਂ, ਤਾਂ ਉਹਨਾਂ ਦੀ ਮਜਬੂਰੀ ਬਣ ਗਈ, ਉਹਨਾਂ ਨੂੰ ਵਾਪਸ ਜਾਣਾ ਪਿਆ। ਇਸ਼ਾਰਾ ਹੀ ਉਹਨਾਂ ਕਲੋਨੀਆਂ ਦੇ ਵਿੱਚ ਜਿਹੜੀਆਂ ਉਹ ਕੱਟ ਰਹੇ ਸੀ ਪੈਂਹਠ ਪੈਂਤੀ ਹਜ਼ਾਰ ਦੇ ਲਗਭਗ ਜਾਂ ਤੋਂ ਵੱਧ ਵੱਧ ਵੀ ਜਾਣਾ ਸੀ, ਸਾਰੇ ਲਿਆ ਕੇ ਇੱਥੇ ਭਈਏ ਵਾੜ ਦੇਣੇ ਇਹਨਾਂ ਦਾ। ਮਜਬੂਰੀ ਉਹਨਾਂ ਦੀ ਇਹ ਹੈ, ਪੈਸੇ ਵੀ ਕਮਾਉਣੇ ਸੀ ਤੇ ਭਈਏ ਵੀ ਲਿਆ ਕੇ ਵਾੜਨੇ। ਫਿਰ ਸਾਡੀ ਵੋਟ ਦੀ ਆਉਂਦੀ ਵਾਰੀ ਉਹਨਾਂ ਨੂੰ ਲੋੜ ਨਹੀਂ ਪੈਣੀ। ਉਹ ਤਾਂ ਪੱਕਾ ਪੈਸਾ ਕਮਾਉਣਾ ਚਾਹੁੰਦੇ ਇੱਥੇ, ਮਤਲਬ ਪੰਜਾਬ 'ਚ। ਕੱਲ੍ਹ ਤੁਸੀਂ ਉਹਨਾਂ ਦਾ ਜਿਹੜਾ ਮੰਤਰੀ ਵੇਖੋ ਨਾ, ਉਹ ਕੀ ਸਿਸੋਦੀਆ, ਕੀ ਨਾਂ ਸੀ ਉਹਦਾ, ਉਹ ਕੀ ਬੋਲਣ ਡਿਆ, ਜਿਸ ਤਰ੍ਹਾਂ ਬੰਦਾ ਹਲਕਾ ਹੀ ਹੋ ਜਾਂਦਾ, ਹਲਕਾ ਹੀ ਹੋ ਜਾਂਦਾ ਵੀ ਸਾਡਾ ਤੇ ਪੰਜਾਬ ਪੰਜਾਬ ਛੱਡ ਕੇ ਤੇ ਅਸੀਂ ਮਰ ਹੀ ਜਾਣਾ।
ਸ਼ਾਮ ਦਾ ਦੀ।
ਉਹਦੀ ਮਿੱਟੀ ਵੀ ਆਪਣੇ ਵੇਚਣੀ ਚਾਹੁੰਦੇ ਵੀ ਜੋ ਮਰਜ਼ੀ ਕਰੋ, ਝੂਠ ਮਾਰੋ, ਇਹ ਕਰੋ, ਉਹ ਕਰੋ। ਦੱਸੋ ਵੀ ਹੈ ਹੋਇਆ ਇਸ ਤਰ੍ਹਾਂ? ਕਿੱਥੇ ਦਿੱਲੀ ਤੁਸੀਂ ਬੈਠੇ ਹੋ, ਉੱਥੇ ਤੁਸੀਂ ਭੈਣ ਉੱਥੇ ਤੁਹਾਨੂੰ ਲੋਕਾਂ ਨੇ ਨਹੀਂ ਲਾਇਆ ਤੇ ਐਨ ਭੱਜ ਆਏ। ਇਸ ਕਰਕੇ ਇਹ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਆਪਾਂ ਨੂੰ ਗਾਂਹ ਉੱਠ ਕੇ ਜੀ ਜਿੰਨਾ ਚਿਰ ਆਪਾਂ ਜੀਣੇ ਆ ਨਾ, ਮੇਰੀ ਗੱਲ ਯਾਦ ਰੱਖਿਓ, ਇਹ ਮਾੜਾ ਮੋਟਾ ਆਪਣਾ ਇੱਕ ਦੂਜੇ ਨਾਲ ਚੱਲਦਾ ਰਹਿਣਾ। ਬੰਦਾ ਮੁੱਕਦਾ ਫਿਰ ਸਾਰਾ ਕੁਝ ਮੁੱਕਦਾ, ਨਹੀਂ ਤੇ ਮੁੱਕਦਾ ਨਹੀਂ। ਜਿੱਦਣ ਬੰਦਾ ਸਿਰ ਸੁੱਟਦਾ ਨਾ, ਉਦੋਂ ਕੰਮ ਹੀ ਮੁੱਕ ਜਾਂਦੇ ਆ, ਉਦੋਂ ਸਾਰਾ ਹਿਸਾਬ ਕਿਤਾਬ ਵੀ ਖਤਮ ਹੋ ਜਾਂਦਾ ਵੀ ਉਹ ਚਲੇ ਗਿਆ ਜੀ। ਇਹ ਕਰਕੇ ਆਪਣੀਆਂ ਨਿੱਕੀਆਂ ਨਿੱਕੀਆਂ ਗੱਲਾਂ ਮਾੜੀਆਂ ਮੋਟੀਆਂ ਚੱਲਦੀਆਂ ਰਹਿਣੀਆਂ। ਆਪਾਂ ਜੇ ਸੋਚਾਂਗੇ ਤੇ ਪੰਜਾਬ ਦੀ, ਪੰਜਾਬੀਅਤ ਦੀ ਤੇ ਸ਼੍ਰੋਮਣੀ ਅਕਾਲੀ ਦਲ ਦੀ, ਜਿਹਦੇ ਸਾਰੀਆਂ ਏਜੰਸੀਆਂ, ਸਾਰੀਆਂ ਸਰਕਾਰਾਂ ਇਸ ਵੇਲੇ ਸਾਨੂੰ ਮੰਨਦੇ ਲੱਗੇ ਵੀ ਅਕਾਲੀ ਦਲ ਹੀ ਆ ਖੇਤਰੀ ਪਾਰਟੀ ਜਿਹੜੀ ਕਰਦੀ ਆ ਜਾਂ ਪੰਜਾਬ ਦੀ ਗੱਲ ਕਰਦੀ ਆ, ਪੰਜਾਬੀਅਤ ਦੀ ਗੱਲ ਕਰਦੀ ਹੈ, ਤੇ ਕਿਸੇ ਢੰਗ ਦੇ ਨਾਲ ਇਹਨਾਂ ਦਾ ਘੇਰਾ ਪਾ ਕੇ ਉਹਨਾਂ ਨੂੰ ਕਮਜ਼ੋਰ ਕਰੋ। ਹੋਣਾ ਨਹੀਂ ਹੈ, ਇਹ ਗੁਰੂ ਦੀ ਬਖਸ਼ਿਸ਼ ਹੈ ਦਸਵੇਂ ਪਾਤਸ਼ਾਹ ਦੀ, ਹੋਣਾ ਨਹੀਂ ਇਹਨਾਂ ਨੂੰ ਭੁਲੇਖਾ ਇਸ ਗੱਲ ਦਾ। ਇਸ ਕਰਕੇ ਅੱਜ ਸਾਨੂੰ ਸਮਝਣ ਦੀ ਲੋੜ ਹੈ। ਮੈਂ ਨਾ ਵੀ ਮੈਂ ਤਾਂ ਜਿੱਥੋਂ ਤੱਕ ਵੀ ਹਾਂ ਵੀ ਜਿਹੜਾ ਸਿੱਖ ਹੈ ਭਾਵੇਂ ਉਹ ਕਿਸੇ ਵੀ ਪਾਰਟੀ 'ਚ, ਭਾਵੇਂ ਕਿੱਧਰ ਵੀ ਆ। ਅੱਜ ਵੀ ਜੇ ਉਹਨਾਂ ਦੇ ਮਗਰ ਫਿਰਦਾ ਨਾ, ਤਾਂ ਮੈਂ ਸਮਝਦਾ ਉਹ ਤੋਂ ਵੱਡਾ ਹੋਰ ਮੈਂ ਹੁਣ ਸ਼ਬਦ ਨਾ ਮਾੜਾ ਦੁੱਖ ਕੋਈ ਗੁਨਾਹ ਹੀ ਕੋਈ ਨਹੀਂ। ਜੇ ਬੱਜਰ ਗੁਨਾਹ ਕਹਿ ਲਓ ਨਾ ਜਿਹਨੂੰ ਜ਼ਿੰਦਗੀ ਦਾ ਬੰਦਾ ਕਰਦਾ, ਤੇ ਇਹ ਤੋਂ ਵੱਡਾ ਬੱਜਰ ਗੁਨਾਹ ਹੈ ਹੀ ਕੋਈ ਨਹੀਂ। ਉਹ ਤਾਂ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਪੈ ਕੇ ਖਤਮ ਹੀ ਕਰਨ ਲਈ ਲੱਗੇ। ਉਹ ਤੋਂ ਬਾਅਦ ਸਾਡੇ ਘਰ ਪਾਉਣੇ, ਸਾਡੀਆਂ ਕੋਠੀਆਂ ਪਾ ਕੇ ਬੈਠੇ ਨਾ ਅਸੀਂ, ਫਿਰ ਇਹ ਪਾਉਣੀਆਂ ਸੀ ਉਹਨਾਂ ਨੇ, ਫਿਰ ਮੁੜ ਕੇ ਸਾਡੇ ਕੱਪੜੇ ਵੀ ਲਾਹੁਣੇ ਉਹਨਾਂ ਪੰਜਾਬੀਆਂ ਦੇ। ਬੜੀ ਡੂੰਘੀ ਚਾਲ ਸੀ ਉਹਨਾਂ ਦੀ। ਤੇ ਨਾਲ ਇਸੇ ਤਰ੍ਹਾਂ ਹੀ ਉਹਨਾਂ ਦਾ ਹੱਥ ਹੈ ਆਰ ਐਸ ਐਸ ਵਾਲਿਆਂ ਦਾ, ਬੀਜੇਪੀ ਵਾਲਿਆਂ ਦਾ ਨਾਲ ਹੀ ਆ। ਇਸ ਕਰਕੇ ਬੜੀਆਂ ਡੂੰਘੀਆਂ ਚਾਲਾਂ ਨੇ। ਆਪਾਂ ਮੌਕਾ ਸਾਨੂੰ ਮਿਲਿਆ ਬਹੁਤ ਵਧੀਆ, ਬਾਈ ਇਲੈਕਸ਼ਨ ਆ, ਜੋ ਕੁਦਰਤ ਕਰਦੀ ਹੈ ਨਾ, ਆਪਾਂ ਗੰਭੀਰ ਹੋ ਕਹੀ ਜਾਂਦੇ ਉਹ ਇੱਧਰ ਚਲ ਗਿਆ, ਉੱਧਰ ਚਲ ਗਿਆ। ਕੁਦਰਤ ਜੋ ਕਰਦੀ ਠੀਕ ਕਰਦੀ। ਐਡਾ ਵਧੀਆ ਤੁਹਾਨੂੰ ਉਮੀਦਵਾਰ ਮਿਲ ਗਿਆ, ਕੁਰਬਾਨੀ ਵਾਲਾ ਉਮੀਦਵਾਰ ਮਿਲ ਗਿਆ ਅਕਾਲੀ ਦਲ ਨੂੰ, ਜੇ ਸ਼ਾਇਦ ਉਹ ਇੱਧਰ ਹੁੰਦਾ ਤਾਂ ਨਹੀਂ ਮਿਲਦਾ। ਇਸ ਕਰਕੇ ਕੁਦਰਤ ਦੇ ਹੱਥ ਵੱਸ, ਸਮਾਂ ਕਿੱਧਰ ਨੂੰ ਜਾਂਦਾ ਕਿੱਧਰ ਆਉਂਦਾ ਸਾਨੂੰ ਨਹੀਂ ਸਮਝ ਪੀਰਾਂ ਲੱਗਦੀ। ਗੁਰੂ ਜਿੰਨਾ ਘੇਰਾ ਪ੍ਰਧਾਨ ਸਾਹਿਬ ਨੂੰ ਪੈ ਗਿਆ, ਅਸੀਂ ਵੀ ਆਪਣੇ ਪੰਜਾਬ ਆਪਣੇ ਪਝੱਤਰ ਦੇ ਵਿੱਚ ਐਮਰਜੈਂਸੀ 'ਚ ਉੱਨੀ ਮਹੀਨੇ ਇੱਥੇ ਪਟਿਆਲੇ ਰਹੇ, ਤੇ ਅੱਜ ਕਿੰਨੇ ਪੰਜਾਹ ਸਾਲ ਹੋ ਗਏ ਐਮਰਜੈਂਸੀ ਨੂੰ, ਸਾਰਾ ਸਿਸਟਮ ਮਿਸਲ ਦੇ। ਤੇ ਜਦੋਂ ਹਾਲਾਤ ਬਦਲਦੇ ਆ, ਇੰਨਾ ਘੇਰਾ ਵੱਡੇ ਬਾਦਲ ਸਾਹਿਬ ਨੂੰ ਨਹੀਂ ਕਰੀ ਪਿਆ ਜਿੰਨਾ ਐਤਕਾਂ ਅਕਾਲੀ ਦਲ ਨੂੰ ਇਹਨਾਂ ਪਾਇਆ ਸੁਖਬੀਰ ਨੂੰ ਕਮਜ਼ੋਰ ਕਰਨ ਵਾਸਤੇ। ਪਰ ਗੁਰੂ ਰਾਮਦਾਸ ਨੇ ਕਿਰਪਾ ਕਰਤੀ, ਸ੍ਰੀ ਉੱਥੋਂ ਹੀ ਬਚੇ ਆਪਾਂ। ਸਿੰਘ ਸਾਹਿਬ ਹੀ ਚਾਹੁੰਦਾ ਸੀ ਕੱਢਣਾ, ਪਤਾ ਨਾ ਤੁਹਾਨੂੰ ਸਾਰਿਆਂ ਨੂੰ, ਤੇ ਗੋਲੀ ਵੀ ਚਲਾਤੀ, ਮੁੜ ਕੇ ਉਹ ਵਿਚਾਰਾ ਚੱਲਿਆ, ਫਿਰ ਗੋਲੀ ਵੀ ਚਲਾ ਦਿੱਤੀ। ਉਹ ਵੀ ਗੁਰੂ ਰਾਮਦਾਸ ਨੇ ਆਪਣੇ ਤੇ ਲਈ ਉਹ ਗੋਲੀ। ਇਹ ਨਹੀਂ ਵੀ ਬੰਦਾ ਕਿਸੇ ਦੀ ਸ਼ਾਨ ਤੋਂ ਸ਼ਾਨ ਤਾਂ ਹੀ ਬੰਦੇ ਤੋਂ ਆਉਂਦੀ ਜੇ ਗੁਰੂ ਦੀ ਕਿਰਪਾ ਹੋਵੇ ਤੇ, ਨਹੀਂ ਤਾਂ ਵੈਸੇ ਸ਼ਹਿਰ ਸ਼ਾਨ ਭਾਵੇਂ ਲੱਖ ਹੋਏ, ਇੱਕ ਨਾ ਚੱਲੇ ਨਾ, ਫਿਰ ਕੁਝ ਨਹੀਂ ਚੱਲਦਾ ਜਦੋਂ ਸਮਾਂ ਉਸ ਤਰ੍ਹਾਂ ਦਾ ਹੋਵੇ ਜਾਂ ਟਾਈਮ ਉਸ ਤਰ੍ਹਾਂ ਦਾ ਹੋਵੇ। ਇਹ ਗੁਰੂ ਰਾਮਦਾਸ ਨੇ ਬਹੁਤ ਵੱਡੀ ਬਖਸ਼ਿਸ਼ ਕੀਤੀ ਸਾਡੇ ਤੇ ਸਾਰਾ ਕੱਢ ਕੇ ਬਾਹਰ ਲੈਣ ਦਾ। ਇਸ ਲਈ ਹੁਣ ਆਪਾਂ ਨੂੰ ਸਮਝਣ ਦੀ ਲੋੜ ਹੈ। ਸਾਡੇ ਪ੍ਰਧਾਨ ਸਾਹਿਬ ਤੁਸੀਂ ਵੇਖਦੇ ਹੋ ਵੀ ਰਾਤ ਦਿਨ ਕਦੀ ਕਿੱਧਰ ਕਦੀ ਕਿੱਧਰ ਕਦੀ ਕਿੱਧਰ ਕਦੀ ਕਿਸੇ ਪਾਸੇ ਇਕੱਠਾਂ 'ਚ ਲੱਗੇ ਨੇ। ਆਹ ਆਹ ਜ਼ਮੀਨਾਂ ਦਾ ਮਸਲਾ ਬਣ ਗਿਆ, ਉਹਦੇ ਧਰਨਿਆਂ ਦੇ ਸ਼ੁਰੂ ਕਰਤਾ ਗੱਲ ਵੀ ਆਪਾਂ ਕਰਨਾ ਹੀ ਕਰਨੀ। ਮੋਰਚੇ ਦਾ ਵੀ ਐਲਾਨ ਕਰਤਾ ਵੀ ਉਹ ਲਾਉਣੇ ਸੀ ਆਪਾਂ ਹਲਕੇ ਵਾਈਜ਼ ਸਿਸਟਮ ਸ਼ੁਰੂ ਕਰਨ ਲੱਗੇ। ਇਸ ਕਰਕੇ ਉਹਨਾਂ ਨੂੰ ਇਹ ਪੰਜਾਬ ਦਾ, ਪੰਜਾਬੀਅਤ ਦਾ ਕਿ ਮੈਂ ਕੁਝ ਪੰਜਾਬ ਲਈ ਕਰਕੇ ਜਾਵਾਂ, ਪੰਜਾਬ ਲਈ ਕੁਝ ਕਰਨਾ, ਕੁਝ ਦੇਣਾ ਕੁਝ। ਇਸ ਲਈ ਮੇਰੀ ਇਹ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਵੀ ਵੇਖੋ, ਜਦੋਂ ਮਨ ਸਾਫ਼ ਕਰਕੇ ਆਪਾਂ ਸਾਰੇ ਚੱਲਾਂਗੇ। ਇਹ ਬਾਈ ਇਲੈਕਸ਼ਨ ਆ, ਤੁਹਾਨੂੰ ਜ਼ਿਆਦਾ ਕਹਿਣ ਦੀ ਲੋੜ ਨਹੀਂ। ਐਨੀ ਐਨੀ ਗੱਲ ਹਰ ਬੰਦੇ ਕੋਲ ਨੋਟ ਹੋਣੀ ਕਿ ਮੈਂ ਕੀ ਕਰ ਰਿਹਾ, ਉਹ ਕੀ ਕਰ ਰਿਹਾ, ਇਹ ਕੀ ਕਰ ਰਿਹਾ, ਉਹ ਕੀ ਕਰ ਰਿਹਾ। ਬਾਈ ਇਲੈਕਸ਼ਨ 'ਚ ਹੁੰਦਾ ਹੀ ਇਹ ਕੁਝ ਹੈ। ਤੇ ਬਾਈ ਇਲੈਕਸ਼ਨ 'ਚ ਮੈਂ ਅੱਗੇ ਉਦੋਂ ਇਹਨਾਂ ਨੂੰ ਕਿਹਾ ਸੀ, ਬਾਈ ਇਲੈਕਸ਼ਨ 'ਚ ਬੰਦਾ ਚਮਕਦਾ ਵੀ ਬਾਈ ਇਲੈਕਸ਼ਨ 'ਚ ਹੀ ਹੈ। ਜੇ ਕੰਮ ਕਰਦਾ ਨਾ ਤਾਂ ਲੀਡਰ ਦੀ ਨਿਗਾਹ 'ਚ ਹੁੰਦਾ।
ਇੱਕ ਇੱਕ ਘੰਟੇ ਦੀ ਰਿਪੋਰਟ ਮਿੰਟੋ ਮਿੰਟ ਦੀ ਜਾਂਦੀ ਹੈ ਵੀ ਫਲਾਣਾ ਕੀ ਕਰ ਰਿਹਾ, ਫਲਾਣਾ ਕਰ ਰਿਹਾ। ਸਪਸ਼ਟੀਕਰਨ ਦੇਣ ਦੀ ਆਪਾਂ ਨੂੰ ਲੋੜ ਨਹੀਂ। ਇਸ ਕਰਕੇ ਕੰਮ ਆਪਾਂ ਕਰੀਏ, ਆਪਾਂ ਨੂੰ ਆਪਣਾ ਅੱਗੇ ਗੁਰੂ ਤੇ ਛੱਡ ਦਈਏ, ਜੋ ਮਹਾਰਾਜ ਕਰਦਾ ਹੋਣਾ ਉਹ ਤੇ ਕਰਨਾ ਵੀ ਉਹਨੇ, ਮਹਾਰਾਜ ਦੀ ਕਿਰਪਾ ਵੀ ਇੱਥੇ ਹੋਣੀ ਆ। ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਸਮਝ ਲਓ ਕਿ ਤੁਸੀਂ ਬੀਬੀ ਦੇ ਥਾਂ ਤੇ ਆਪ ਹੀ ਲੜ ਰਹੇ ਹੋ ਸਾਰੇ ਆਪਾਂ। ਇਹਨੇ ਇਹਨਾਂ ਨੂੰ ਤੇ ਤੁਸੀਂ ਜਿੱਥੇ ਆਪਾਂ ਸੱਦਾਂਗੇ, ਜਿੱਥੇ ਤੁਸੀਂ ਕਹੋਗੇ ਉੱਥੇ ਆ ਜਾਣਗੇ, ਲੈ ਜਾਣਗੇ। ਇਹ ਚੋਣ ਆਪਣੀ ਹੈ, ਇਹਨਾਂ ਦੀ ਨਹੀਂ ਗੀ। ਇਸ ਲਈ ਮੇਰੀ ਤੁਹਾਨੂੰ ਇਹ ਬੇਨਤੀ ਹੈ ਵੀ ਆਪਾਂ ਸਾਰੇ ਇਕੱਠੇ ਹੋ ਕੇ ਤੇ ਮੁਕੱਦਰਾਂ ਦਾ ਪਤਾ ਨਹੀਂ, ਘੜੀ ਦਾ ਪਤਾ ਨਹੀਂ, ਇੱਥੋਂ ਬਾਹਰ ਨਿਕਲਣ ਦਾ ਹੁਕਮ ਹੋਣਾ ਕਿ ਨਹੀਂ ਹੋਣਾ। ਇਹਨਾਂ ਨੇੜੇ ਮੰਨ ਕੇ ਚਲੋ ਜ਼ਿੰਦਗੀ ਨੂੰ। ਆਪਾਂ ਕੀ ਲੰਬਾ ਸੋਚ ਲੈਂਦੇ ਵੀ ਜੇ ਆਹ ਜਿੱਤ ਗਿਆ ਤਾਂ ਫਿਰ ਪਤਾ ਨਹੀਂ ਕੀ ਹੋ ਜਾਣਾ ਜੀ, ਫਿਰ ਪਤਾ ਨਹੀਂ ਹਲਕਾ ਹੀ ਮੱਲਿਆ ਜਾਣਾ ਜੀ, ਫਿਰ ਪਤਾ ਨਹੀਂ ਉੱਧਰ ਕੀ ਹੋ ਜਾਣਾ, ਜਾਂ ਕੀ ਹੋ ਜਾਣਾ। ਕਈ ਕਈਆਂ ਮਨ ਦੇ ਵਿੱਚ ਵੀ ਗੱਲਾਂ ਹੁੰਦੀਆਂ। ਤੇ ਕੁਦਰਤ ਦਾ ਨਹੀਂ ਪਤਾ ਵੀ ਇਹਨੇ ਹਲਕਾ ਕਿਹੜਾ ਨਵਾਂ ਆ ਜਾਣਾ, ਹਲਕੇ ਬਦਲਣੇ ਵੀ ਹੈ। ਪੰਜਾਹ ਹਲਕੇ ਹੋਰ ਐਕਸਟਰਾ ਬਣਨੇ ਨਵੇਂ, ਇਹਦੇ ਵਿੱਚੋਂ ਹੀ ਬਣਨੇ, ਸਿਸਟਮ ਬਦਲਣਾ ਵੀ। ਕਈ ਵਾਰ ਆਪਾਂ ਸੋਚ ਲੈਂਦੇ ਵੀ ਸ਼ਾਇਦ ਬੀਬੀ ਜੀ ਆ ਗਏ ਤਾਂ ਪਤਾ ਨਹੀਂ ਇਹ ਜੇ ਐਮ ਐਲ ਏ ਬਣ ਗਏ ਤਾਂ ਪਤਾ ਨਹੀਂ ਇਹਨਾਂ ਨੇ ਮੁੜ ਕੇ ਤੇ ਹਲਕੇ ਨਾਲ ਵਧਣੇ ਆ, ਤਾਂ ਐਮ ਪੀ ਦੇ ਵਧਣੇ, ਇਹ ਵੀ ਵਧਣੇ, ਫੇਰ ਇਹਨਾਂ ਦੀ ਵਾਰੀ ਆ ਜਾਣੀ। ਤੁਸੀਂ ਚਿੰਤਾ ਲਾ ਲਓ ਵੀ ਮੈਂ ਤਰ੍ਹਾਂ ਹੋ ਜਾਣਾ। ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਆਪਾਂ ਸਾਰੇ ਹੀ ਜ਼ਿੰਮੇਵਾਰੀ ਆ, ਆਪਾਂ ਆਪਣੀ ਸਾਰਿਆਂ ਦੀ ਜ਼ਿੰਮੇਵਾਰੀ ਹੈ। ਲੰਮਾ ਸਮਾਂ ਅਕਾਲੀ ਦਲ ਦੇ ਵਿੱਚ ਤੁਸੀਂ ਸੇਵਾ ਕਰ ਰਹੇ ਹੋ। ਇਕਬਾਲ ਸਿੰਘ ਮੇਰਾ ਪੱਚੀ ਤੀਹ ਸਾਲ ਤੋਂ, ਮੈਨੂੰ ਵੀ ਬੇਨਤੀ ਕਰਾਂਗੇ ਭਾਈ ਤਗੜੇ ਹੋ ਜਾਓ। ਜਦੋਂ ਵੀ ਕੋਈ ਦਫ਼ਤਰੋਂ ਤੁਹਾਨੂੰ ਫੋਨ ਜਿੱਧਰ ਵੀ ਆਉਂਦੇ, ਜਿੱਥੇ ਵੀ ਡਿਊਟੀ ਲੱਗਦੀ ਹੈ, ਉਹ ਆਪਾਂ ਸਾਰੇ ਬੜੀ ਤਨਦੇਹੀ ਦੇ ਨਾਲ ਨਿਭਾਉਣੀ ਹੈ। ਪਰਸੋਂ ਮੈਂ ਗੱਡੀ ਮੰਡੀ ਸੀ, ਉਦੋਂ ਮੈਨੂੰ ਮੁੰਡੇ ਨੇ ਕਿਹਾ ਕਿ ਸਾਨੂੰ ਮੈਂ ਤੈਨੂੰ ਇਕਬਾਲ ਦਾ ਫੋਨ ਆਇਆ, ਕਹਿੰਦਾ ਆ ਗਿਆ। ਹਾਂ, ਇਸ ਤਰ੍ਹਾਂ ਬੰਦੇ ਕਹਿਣ ਵੀ ਸਾਨੂੰ ਇਕਬਾਲ ਸਿੰਘ ਦਾ ਫੋਨ ਆ ਗਿਆ ਵੀ ਵੋਟ ਪਾਓ। ਉਹ ਵਸੰਤ ਸਿੰਘ ਦਾ ਪੋਤਰਾ ਜੀ, ਬੜੇ ਪੁਰਾਣੇ ਬੰਦੇ, ਬੜਾ ਚਾਅ ਸੀ ਸਾਨੂੰ ਜਦੋਂ ਇਹ ਸਾਰੇ ਉੱਥੇ ਇਕੱਠੇ। ਇਸ ਕਰਕੇ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਆਪਾਂ ਬਾਦਲ ਸਾਹਿਬ ਨੂੰ ਇਕੱਲਿਆਂ ਦੀ ਨਹੀਂ ਚੋਣ ਸਮਝੀ ਵੀ ਆਪਾਂ ਅਕਾਲੀ ਦਲ ਦੇ ਕਰਕੇ ਆਪਾਂ ਸਾਰੇ ਲੜ ਰਹੇ ਹਾਂ, ਅਕਾਲੀ ਦਲ ਕਰਕੇ ਆਪਾਂ ਸਾਰਾ ਸਿਸਟਮ ਚਲਾਉਣਾ। ਇੱਥੇ ਨਛੱਤਰ ਸਿੰਘ ਦਫ਼ਤਰ 'ਚ ਪੱਕੇ ਹੀ ਹੈਗੇ ਬੈਠੇ ਨੇ। ਜਦੋਂ ਕੋਈ ਦਫ਼ਤਰ ਦੀ ਗੱਲ ਹੈ, ਕੋਈ ਟਾਈਮ ਦੀ ਗੱਲ ਹੈ, ਕੋਈ ਲਿਸਟਾਂ ਦੀ ਗੱਲ ਹੈ, ਕੋਈ ਜਿਹੜੇ ਕੋਈ ਵੋਟਾਂ ਦੀ ਗੱਲ ਹੈ, ਕੋਈ ਜਾਂ ਜਿੱਥੇ ਝੰਡਿਆਂ ਦੀ ਗੱਲ ਹੈ, ਉੱਥੇ ਇਹਨਾਂ ਦੀ ਡਿਊਟੀ ਲੱਗੀ ਹੈ ਕਿ ਤੁਸੀਂ ਸਾਰਾ ਮਟੀਰੀਅਲ ਬਣਾਓ, ਕਰੋ, ਵੰਡੋ, ਉਹਦੇ ਨਾਲ ਆਪਾਂ ਸਿਸਟਮ ਕਰੀਏ। ਇਹ ਬਹੁਤ ਵੱਡਾ ਆਪਣਾ ਇਮਤਿਹਾਨ ਹੈ ਸਾਰਿਆਂ ਦਾ। ਇਹਦਾ ਆਪਾਂ ਰਿਜ਼ਲਟ ਕੱਢਣਾ, ਰਿਜ਼ਲਟ ਲੈਣਾ, ਰਿਜ਼ਲਟ ਦੇਣਾ ਪਾਰਟੀ ਨੂੰ ਵੀ ਸਾਰੇ ਮਿਹਨਤ ਕਰੀਏ, ਕਿਉਂਕਿ ਮਹੀਨੇ ਦੋ ਤਿੰਨ ਹੀ ਹੁਣ ਰਹਿ ਗਏ, ਮਹੀਨੇ ਤੱਕ ਮੇਰਾ ਨੌ ਕੋਈ ਸ਼ਾਇਦ ਜੂਨ ਤੱਕ ਹੋ ਜਾਏ, ਤੇ ਉਹ ਤੋਂ ਬਾਅਦ ਫਿਰ ਜੰਗ ਜਿਹੜੀ ਹੈ ਭਾਰ ਜਾਣੀ ਵੱਡੇ ਲੈਵਲ ਤੇ। ਇੱਕ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਿ ਜਿਹੜੇ ਜਥੇਦਾਰ ਨੇ ਪਰਮਜੀਤ, ਧਿਆਨ ਤੇ ਪਰਚੀਆਂ ਬਾਅਦ 'ਚ ਕਰੀ। ਪੁਰਾਣੇ ਜਿਹੜੇ ਬੰਦੇ ਨੇ ਉਹਨਾਂ ਤੱਕ ਇੱਕ ਵਾਰ ਪਹੁੰਚ ਜ਼ਰੂਰ ਕਰੋ। ਟੱਟਰ ਉਹ ਉਹਨਾਂ ਤੱਕ ਆਪਾਂ ਪਹੁੰਚ ਜਿਹੜੀ ਆ, ਮੈਨੂੰ ਦੱਸ ਦਿਓ, ਮੈਂ ਜਾਣ ਨੂੰ ਤਿਆਰ ਹਾਂ, ਜਾਂ ਜਿੱਥੇ ਜਿੱਥੇ ਕੋਈ ਪੰਜਾਹ ਬੰਦੇ 'ਚ ਆਪਾਂ ਨਹੀਂ ਗਏ ਜਾਂ ਬੀਬੀ ਜੀ ਨਹੀਂ ਪਹੁੰਚ ਸਕੇ, ਉੱਥੇ ਮੈਂ ਜਾਵਾਂ, ਜਾਂ ਮਤਲਬ ਕੋਈ ਜਿਸ ਤਰ੍ਹਾਂ ਕੀ ਸਮਝੇ। ਪਿੰਡ ਭਾਵੇਂ ਤੁਹਾਡੇ ਕੋਲ ਕੋਈ ਹੈ, ਜੇ ਮੰਨ ਲਓ ਤੇਰੇ ਨਾਲ ਮਾੜੀ ਮੋਟੀ ਜੋ ਆ ਕੇ ਕਿਸੇ ਦੇ ਲੱਗ ਸਕਦਾ ਤਾਂ ਉਹ ਤੁਸੀਂ ਦੱਸੋ ਵੀ ਵੀ ਜੀ ਇਹਨਾਂ ਨੂੰ ਮਿਲੋ ਜਾਂ ਇਹਨੂੰ ਇਹਨੂੰ ਤੋਰ ਲਓ, ਫਿਰ ਉਹ ਮਤਲਬ ਇਸ ਤਰ੍ਹਾਂ ਦਾ ਸਿਸਟਮ ਜਾਂ ਹੋਰ ਸਾਰੇ ਪਿੰਡਾਂ 'ਚ ਹੈਗਾ। ਅੱਜ ਮੈਂ ਉੱਧਰ ਡਿਊਟੀ ਲਾ ਕੇ ਉਹਨਾਂ ਦੀ ਉਹ ਆਪ- ਆਪਣਾ ਦੋ ਤਿੰਨ ਬੰਦਿਆਂ ਦੀ ਗੱਡੀ ਮੈਂ ਸਾਰੇ ਹਲਕੇ 'ਚ ਤੋਰੋ ਤਾਂ ਪੁਰਾਣੇ ਬੰਦਿਆਂ ਦੇ ਘਰਾਂ 'ਚ ਜਾਓ ਜਿਹੜੇ ਅੱਜ ਬੈਠੇ ਨੇ, ਉਹਨਾਂ ਨਾਲ ਮੀਟਿੰਗ ਕਰਾਂਗੇ, ਤੁਸੀਂ ਵੀ ਕਰਾਂਗੇ, ਤੁਹਾਨੂੰ ਵੀ ਬੁਲਾਵਾਂਗੇ। ਉਹ ਮਤਲਬ ਉਹਨਾਂ ਨੂੰ ਕਈ ਮਹਿਸੂਸ ਕਰਦੇ ਵੀ ਸਾਨੂੰ ਸੁਨੇਹਾ ਨਹੀਂ ਮਿਲਿਆ ਜਾਂ ਕਈ ਨਾ ਇਹ ਗੱਲਾਂ ਦਿਮਾਗ 'ਚ ਨਹੀਂ ਹੁੰਦੀਆਂ। ਉਹ ਮੈਂ ਕਿਹਾ ਵੀ ਇੱਕ ਵਾਰ ਉਹ ਛਾਨਣਾ ਮਾਰ ਲਈਏ ਆਪਾਂ ਸਾਰਾ, ਉਹਨਾਂ ਬੰਦਿਆਂ ਤੱਕ ਪਹੁੰਚ ਕਰ ਲਈਏ, ਮੁੜ ਕੇ ਜਦੋਂ ਆਪਣੀ ਮੁਹਿੰਮ ਸ਼ੁਰੂ ਕਰਨੀ ਫਿਰ ਇਹ ਨਾ ਕੋਈ ਕਹੇ ਜਾਣ ਨੂੰ ਵੀ ਸਾਨੂੰ ਤੇ ਤੁਹਾਡਾ ਬੰਦਾ ਕਿਵੇਂ ਮਿਲਿਆ ਨਹੀਂ ਜਾਂ ਫੋਨ ਨਹੀਂ ਆਇਆ ਜਾਂ ਇੱਦਾਂ ਨਹੀਂ ਹੋਇਆ। ਉੱਥੋਂ ਤੱਕ ਪਹੁੰਚ ਜਿਹੜੀ ਹੈ ਉਹ ਤੁਸੀਂ ਸਾਰੇ ਦੱਸ ਸਕਦੇ ਹੋ ਜਿਹੜੇ ਜ਼ੋਨਾਂ ਦੇ ਇੰਚਾਰਜ ਹੋ ਵੀ ਇਹਨੂੰ ਮਿਲਣਾ ਜਾਂ ਇੱਧਰ ਕਰਨਾ, ਉਸ ਹਿਸਾਬ ਦੇ ਨਾਲ ਮੀਟਿੰਗ ਕਰਨ ਦੀ ਲੋੜ ਨਹੀਂ ਉਹਨਾਂ ਦੇ ਘਰ ਇੱਕ ਜਾਣ ਦੀ, ਇਕੱਲੇ ਇਕੱਲੇ ਆਪਾਂ ਉਹਨਾਂ ਚੋਂ ਮਿਲ ਲਈਏ। ਮੀਟਿੰਗਾਂ ਬਾਅਦ ਚ ਮੁੜ ਕੇ ਚੱਲਦੀਆਂ ਰਹਿਣਗੀਆਂ, ਸਿਸਟਮ ਇਹ ਹੁੰਦਾ ਰਹਿਣਾ। ਪਹਿਲਾਂ ਆਪਾਂ ਪੋਲਾ ਪਾਲੀ ਕਰੀਏ ਵੀ ਕਿੱਥੇ ਆਪਣਾ ਜਿੱਥੇ ਆਪਾਂ ਨਹੀਂ ਗਏ, ਕਿਸੇ ਘਰ ਨਹੀਂ ਗਏ ਜਾਂ ਕਿਸੇ ਦੇ ਮਤਲਬ ਜਾ ਕੇ ਨਹੀਂ ਬੇਨਤੀ ਕਰ ਸਕੇ, ਉਹ ਅਜੇ ਬੈਠੇ ਨੇ ਅਕਾਲੀ ਉਡੀਕਦੇ ਨੇ। ਉਹ ਉਹ ਵੇਖੋ ਤੁਸੀਂ ਇੱਧਰ ਮੈਂ ਉੱਧਰ ਤੇ ਤੇ ਗਾਂਹ ਨੂੰ ਤੇ ਉਹਨੂੰ ਦੂਜੇ ਨੂੰ ਗੁਰਬੀਰ ਹੋਰਾਂ ਨੂੰ ਮੈਂ ਸਾਰੇ ਉੱਧਰ ਜਾਣਗੇ ਪੱਚੀ ਤੀਹ ਪਿੰਡਾਂ 'ਚ। ਮੈਂ ਇੱਕ ਥਾਂ ਇਕੱਠ ਕਰ ਲਓ ਤਾਂ ਉੱਥੇ ਫਿਰ ਮੈਂ ਵੀ ਆ ਜਾਊਂ, ਬੀਬੀ ਜੀ ਵੀ ਆ ਜਾਣਗੇ, ਪਹਿਲਾਂ ਪਹਿਲਾਂ ਆਪਾਂ ਉਹਨਾਂ ਤੱਕ ਕਰ ਲਈਏ। ਉਹ ਤੋਂ ਬਾਅਦ ਫਿਰ ਮੁਹਿੰਮ ਜਿਹੜੀ ਇੱਧਰ ਵੀ ਵੇਖੋ ਜਿਹੜਾ ਇੱਕ ਪਿੰਡਾਂ 'ਚ ਵੀ ਹੈ ਵੀ ਕਿਹੜੇ ਕਿਹੜੇ ਬੰਦੇ ਜਿਹਨਾਂ ਨੂੰ ਆਪਾਂ ਨੇ ਨਹੀਂ ਮਿਲ ਸਕੇ ਜਾਂ ਫੋਨ 'ਤੇ ਜਾਂ ਜਿਸ ਤਰ੍ਹਾਂ ਵੀ ਕਰਨਾ ਉਹ ਸਿਸਟਮ ਨਾਲ ਬਣਾ। ਬਾਕੀ ਦਫ਼ਤਰ ਦੀ ਜਿਹੜੀ ਕਾਰਵਾਈ ਤੁਸੀਂ ਇਹਨਾਂ ਨੂੰ ਨਛੱਤਰ ਸਿੰਘ ਹੋਰਾਂ ਨਾਲ ਬਹਿ ਕੇ ਸਾਰਾ ਬਣਾਉਣੇ। ਇੱਕ ਜਿਹੜੇ ਬੋਰਡ ਬਾਰਡ ਆਪਾਂ ਬਣਾ ਰਹੇ ਹਾਂ ਨਾ, ਉਹ ਪਹਿਲਾਂ ਇੱਥੋਂ ਸਾਰੇ ਚੈੱਕ ਕਰੋ, ਕਿਉਂਕਿ ਚੋਣ 'ਚ ਆਪਾਂ ਜਾਬਤੇ 'ਚ ਮੁੜ ਕੇ ਆਉਣਾ। ਕਈ ਇਹ ਸ਼ੈਤਾਨਾਂ ਨੇ ਫੋਟੋ ਹੁਣ ਵਾਲੀਆਂ ਵੀ ਖਿੱਚਣੀਆਂ ਤੇ ਉਹ ਵੀ ਲਾਉਣੀਆਂ, ਸਾਡੇ ਨਾਲ ਹੋਣੀ ਨੈਗੇਟਿਵ ਵੀ ਕਰਨੀ ਉਹਨਾਂ ਨੇ। ਉਹ ਇਹਨਾਂ ਨੂੰ ਕਰਾ ਕੇ ਦਫ਼ਤਰ ਚੋਂ ਫੇਰ ਅੱਗੇ ਸ਼ੁਰੂ ਕਰੋ, ਆਪਣੇ ਆਪ ਨਾਲ ਕੋਈ ਵੀ ਬਣਾਵੇ ਹੁਣ, ਸਮਝ ਗਏ ਨਾ ਵੀ ਬੰਦੇ ਸਿਆਣੇ ਤੋਂ ਉਹਨਾਂ ਨੂੰ ਪੁੱਤਰ ਤੁਸੀਂ ਇੱਥੇ ਇੱਕ ਦੋ ਹੋਰ ਭਾਵੇਂ ਨਾਲ।
ਜਿਹੜੇ ਬਣਾਉਣ ਲੱਗੇ ਅੱਜ ਅੱਜ ਬਣਾਵਾਂਗੇ ਬੋਰਡ, ਹੋਈ ਗੱਲ ਮੇਰੀ। ਕੱਲ ਤੁਸੀਂ ਜਦੋਂ ਫੋਨ ਕੀਤਾ ਉਹ ਤੋਂ ਬਾਅਦ ਚ ਹੋਈ ਗੱਲ ਮੇਰੀ।
ਹਾਂ, ਉਹ ਉਹ ਆਪਣੀ ਕਿਉਂਕਿ ਇਹਨਾਂ ਮੈਂ ਵੇਖਿਆ ਜਿਹੜਾ ਯਾਰ ਯੂਰ ਜੇ ਕਿੰਨੇ ਕਿੰਨੇ ਟੰਗੀ ਫਿਰਦੇ ਤਾਂ ਆਪਣੇ ਲਈ ਮੈਂ ਇਹਨਾਂ ਨੂੰ ਕਿਹਾ ਵੀ ਘੱਟ ਆ ਜੇ ਪਿੰਡਾਂ 'ਚ ਵੀ
ਅੱਜ ਬਣਾਵਾਂਗੇ, ਟੰਗ ਦਾਂਗੇ ਆਪ ਜਾ ਕੇ ਨਾ ਜੀ ਬੋਰਡ ਬਣਾ ਕੇ ਆਪ ਜਾ ਕੇ ਕਰਵਾ।
ਉਹ ਸਾਰੇ ਤੁਸੀਂ ਕਰਕੇ ਮਤਲਬ ਪੂਰੀ ਉਹਦੇ ਨਾਲ ਮਤਲਬ ਆਪਾਂ ਸ਼ੁਰੂ ਕਰੀਏ। ਤੇ ਮੈਂ ਲੰਬਾ ਨਾ ਜਾਵਾਂ, ਚਲੋ ਹਾਲੇ ਸਮਾਂ ਚੱਲਦਾ ਰਹਿਣਾ। ਮੈਂ ਆਸ ਕਰਦਾ ਵੀ ਆਪਾਂ ਗੁਰੂ ਦਾ ਓਟ ਆਸਰਾ ਲੈ ਕੇ ਇੱਕੋ ਹੀ ਜਜ਼ਬਾ ਹੋਵੇ ਵੀ ਅਕਾਲੀ ਦਲ, ਅਕਾਲੀ ਦਲ, ਅਕਾਲੀ ਦਲ, ਅਕਾਲੀ ਦਲ। ਪਾਰਟੀ ਨੂੰ ਮਜ਼ਬੂਤ ਕਰਨਾ, ਪਾਰਟੀ ਹੋ ਜੂ, ਆਪਾਂ ਸਾਰੇ ਮਜ਼ਬੂਤ ਹੋ ਜਾਣਗੇ, ਬੀਬੀ ਜੀ ਵੀ ਹੋ ਜਾਣਗੇ, ਸਾਰੇ ਹੋ ਜਾਣਗੇ। ਵੀ ਆਪਾਂ ਉਹਨੂੰ ਤਗੜਿਆਂ ਉਸ ਤਰ੍ਹਾਂ ਕਰਨਾ, ਕਿਉਂਕਿ ਸਾਰੇ ਸਾਡੇ ਦੁਆਲੇ ਘੇਰਾ ਬਹੁਤ ਵੱਡਾ, ਉਹਨੂੰ ਤੋੜਨਾ ਕਿਸ ਤਰ੍ਹਾਂ, ਉਹ ਟੁੱਟ ਜਾਊਗਾ। ਲੋਕ ਬੈਠੇ ਅੱਜ ਮੈਂ ਮੈਂ ਕਿ ਮੈਂ ਵੀ ਵਿਹਲਾ ਹੀ ਹੁੰਦਾ ਸੀ ਜਦੋਂ ਬੰਦੇ ਦੋ ਚਾਰ ਆ ਜਾਣੇ, ਕਦੀ ਪੰਜ ਆ ਜਾਣੇ, ਕਦੀ ਦੋ ਆ ਜਾਣੇ, ਚਾਰ ਆ ਜਾਣੇ, ਦਸ ਵਿਹਲੇ ਨੇ। ਹੁਣ ਸਵੇਰੇ ਮੇਲਾ ਲੱਗਾ ਹੁੰਦਾ, ਲੋਕ ਤੁਰ ਪਏ ਆ।
ਹਾਂਜੀ ਹਾਂਜੀ।
ਮੈਂ ਅੱਧਾ ਘੰਟਾ ਤੋਂ ਦਫ਼ਤਰ ਲੇਟ ਚੱਲਿਆ, ਇੱਕ ਤੁਰ ਲੱਗਾ, ਦੂਜਾ ਆ ਗਿਆ। ਹੁਣ ਲੋਕ ਨਿਕਲ ਆਏ ਆ ਵੀ ਮਤਲਬ ਤੁਸੀਂ ਤਗੜੇ ਹੋ, ਸਾਨੂੰ ਕਹਿੰਦੇ ਆਣ ਕੇ ਤਗੜੇ ਹੋ। ਮੈਂ ਕਿਹਾ ਅਸੀਂ ਤੇ ਤਗੜੇ ਤਗੜੇ, ਤੁਸੀਂ ਤਗੜੇ ਹੋ, ਜਿਹਨਾਂ ਜਿਤਾਉਣਾ ਅਸੀਂ ਤੇ ਅਸੀਂ ਤੇ ਆ ਜਾਂਗੇ। ਸਾਡਾ ਸਾਡਾ ਤੇ ਇਸ ਕਰਕੇ ਲੋਕਾਂ ਦੇ ਮੂਡ ਤੋਂ ਪਤਾ ਲੱਗ ਜਾਂਦਾ ਵੀ ਹੁਣ ਲੋਕਾਂ ਨੇ ਮਨ ਬਣਾ ਲਿਆ। ਪਰ ਸਾਡੇ ਵਰਗਿਆਂ ਦੀ ਥੋੜ੍ਹੀ ਬਹੁਤੀ ਹੈਗੀ, ਥੋੜ੍ਹੀ ਬਹੁਤੀ ਕਸਮ ਕਸ ਕਰੋ ਜਾਂ ਮਾੜੀ ਮੋਟੀ ਸੁਭਾਅ ਦੀ ਜਾਂ ਉਸ ਤਰ੍ਹਾਂ ਦੀ। ਵੋਟਰ ਜਿਹੜਾ ਤੁਹਾਡਾ ਉਹ ਵੋਟ ਤੁਹਾਨੂੰ ਪਾਉਣਾ ਚਾਹੁੰਦਾ ਅਕਾਲੀ ਦਲ, ਉਹ ਚਾਹੁੰਦਾ ਵੀ ਅਕਾਲੀ ਦਲ ਦਾ ਸਰਕਾਰ ਆਵੇ, ਅਕਾਲੀ ਦਲ ਦਾ ਰਾਜ ਆਵੇ ਤੇ ਵਿਕਾਸ ਹੋਵੇ, ਸ਼ਾਂਤੀ ਹੋਵੇ ਤੇ ਮਤਲਬ ਸਾਰੀ ਭਾਈਚਾਰਕ ਸਾਂਝ ਜਿਹੜੀ ਚੱਲੇ ਨਾਲ ਪੰਜਾਬ ਦੀ। ਤੇ ਜਿਹੜੀ ਆਪਾਂ ਗੁਲਾਮ ਬਣਦੇ ਜਾ ਰਹੇ, ਗੁਲਾਮ ਹੀ ਹੁਣ ਆਪਾਂ, ਤੇ ਗੁਲਾਮੀ ਕਰਕੇ ਜ਼ਮੀਨਾਂ ਦੇ ਕਰਤਾ ਨਾ ਉਹਨਾਂ ਨੇ, ਗੱਲ ਹੀ ਨਹੀਂ ਸੁਣੀ ਉਹਨਾਂ ਨੇ, ਸਾਡਾ ਸਲਾਹ ਵੀ ਨਹੀਂ ਲਈ। ਤੇ ਤੁਸੀਂ ਗੁਲਾਮੀ ਵਾਲੇ ਪਾਸੇ ਨੂੰ ਜਿਹੜਾ ਵੱਧਦਾ, ਗੁਲਾਮੀ ਤਾਂ ਹੀ ਇਹ ਅਕਾਲੀ ਦਲ ਹੀ ਕਰਾਉਂਦਾ ਉਹ ਆਪਣੇ ਇਹਨਾਂ ਦਾ, ਇਹਨਾਂ ਤੋਂ ਬਚਣ ਵਾਸਤੇ ਆਪਾਂ ਸਾਰੇ ਰੁਝੇਵੇਂ ਛੱਡ ਕੇ, ਸਾਰੇ ਗੁੱਸੇ ਗਿਲੇ ਵੀ ਛੱਡ ਕੇ, ਮੇਰੀ ਬੇਨਤੀ ਖਾਸ ਕਰਕੇ ਜਥੇਦਾਰਾਂ ਨੂੰ ਵੀ ਆਪਾਂ ਪੱਕੇ ਆ, ਸੋਚ ਆਪਾਂ ਵੀ ਆਪਾਂ ਅਕਾਲੀ ਦਲ ਦੇ, ਸਾਡੇ ਬਜ਼ੁਰਗਾਂ ਦਾ ਸ਼ਹੀਦੀਆਂ ਕੁਰਕੀਆਂ ਕਈ ਕੁਝ ਹੋਇਆ। ਅਕਾਲੀ ਦਲ ਕੋਈ ਘਰ ਇਹੋ ਜਿਹਾ ਨਹੀਂ ਹੋਣਾ ਜਿੱਥੇ ਨਹੀਂ ਆਪਾਂ ਜੇਲ੍ਹਾਂ 'ਚ ਗਏ ਜਾਂ ਜਿੱਥੇ ਨਹੀਂ ਆਪਾਂ ਇਹੋ ਜਿਹੀ ਗੱਲ ਕੀਤੀ। ਤਾਂ ਆਪਾਂ ਦਾ ਫਰਜ਼ ਹੈ ਕਿ ਅਕਾਲੀ ਦਲ ਨੂੰ ਹੁਣ ਮਜ਼ਬੂਤ ਕਰਨ ਵਾਸਤੇ ਵੀ ਨਾਲ ਖੜੇ ਹੋਣ ਦੀ ਲੋੜ ਹੈ ਕਿ ਪ੍ਰਧਾਨ ਸਾਹਿਬ ਨੂੰ ਯਕੀਨ ਦਵਾਈਏ ਤੇ ਅਸੀਂ ਸਾਰੇ ਤੁਹਾਡੇ ਨਾਲ ਹਾਂ, ਤਕੜੇ ਹੋ ਗਏ। ਲੀਡਰ ਸਾਨੂੰ ਵਧੀਆ ਮਿਲਿਆ ਬਾਦਲ ਸਾਹਿਬ ਤੋਂ, ਬਾਲੇ ਤੋਂ। ਬਾਦਲ ਸਾਹਿਬ ਬੜੇ ਤਜਰਬੇ ਵਾਲੇ, ਬੜੇ ਲੰਬੇ, ਇਹਨਾਂ ਦੀ ਅੱਜ ਦੇ ਅੱਜ ਦੇ ਹਿਸਾਬ ਨਾਲ ਸੋਚ ਹੈ ਪ੍ਰਧਾਨ ਸਾਹਿਬ, ਤੇ ਅੱਜ ਦੇ ਹਿਸਾਬ ਨਾਲ ਇਹੋ ਜਿਹਾ ਲੀਡਰ ਕਿਸੇ ਪਾਰਟੀ ਕੋਲ ਨਹੀਂ, ਨਾ ਕਾਂਗਰਸ ਹੋਏਗਾ, ਨਾ ਆਮ ਹੋਏਗਾ, ਨਾ ਬੀਜੇਪੀ ਕੋਲ। ਅਕਾਲੀ ਦਲ ਕੋਲ ਹੈ ਜਿਹਨੇ ਕੁਝ ਬਣ ਕੇ ਕਰਨਾ, ਉਹ ਆਪਣਾ।